ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਰੇ, ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਵਲੰਟੀਅਰ ਇਸ ਵਕਤ ਅਸੀਂ ਪਹੁੰਚੇ ਹਾਂ ਜੀ ਆਹ ਮੰਡ ਸੈਨਪੁਰ ਸੁਲਤਾਨਪੁਰ ਲੋਧੀ ਏਰੀਏ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਵੀ ਆਹ ਤੁਹਾਨੂੰ ਜਾਇਜ਼ਾ ਦਿਖਾਉਣ ਲੱਗੇ ਆ ਵੀ ਫਸਲਾਂ ਸਾਰੀਆਂ ਤਬਾਹ ਹੋ ਚੁੱਕੀਆਂ। ਤੇ ਇੱਧਰ ਜਿਹੜੀ ਆ ਬੋਟ, ਜਿਹੜੀ ਇੰਜਨ ਵਾਲੀ ਬੋਟ ਸਾਨੂੰ ਕਿਤੇ ਨਹੀਂ ਮਿਲੀ। ਤੇ ਆਹ ਵੀਰ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਇਹ ਵੀਰ ਦੀ ਵੀ ਸੇਵਾ ਮੈਨੂੰ ਲੱਗਦਾ ਵੀ ਸਭ ਤੋਂ ਵੱਡੀ ਸੇਵਾ ਵਾ। ਤੇ ਵੀਰ ਬਹੁਤ ਦੇਖੋ ਮਿਹਨਤ ਮੁਸ਼ੱਕਤ ਦੇਖੋ ਕਿੰਨਾ। ਤੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦੇ ਆ ਵੀ ਵੀਰੇ ਇਸ ਵੀਰ ਦਾ ਵੀ ਘਰ ਜਿੱਥੇ ਹਨਾ ਹੋਰ ਬਹੁਤ ਸਾਰੇ ਘਰ ਖਰਾਬ ਹੋਏ ਆ, ਢਹੇ ਆ ਜਾਂ ਪਾਣੀ ਦੀ ਮਾਰ ਹੇਠ ਆਏ ਆ, ਤੇ ਇਹ ਵੀਰ ਦਾ ਵੀ ਘਰ-ਬਾਰ। ਵੀਰੇ ਕਿਵੇਂ ਆ ਤੁਹਾਡੇ ਘਰਾਂ ਦਾ ਕੀ ਮਾਹੌਲ ਆ?
ਇਸ ਤਰ੍ਹਾਂ ਹੀ ਆ ਜੀ, ਜਿਸ ਤਰ੍ਹਾਂ ਪਾਣੀ ਪੂਣੀ ਇਸ ਤਰ੍ਹਾਂ ਹੀ।
ਤੇ ਘਰ ਘੁਰ ਬਚ ਗਏ ਕਿ ਢਹਿ ਗਏ ਕਿਵੇਂ?
ਘਰ ਢੱਠੇ ਵਰਗੇ ਹੀ ਆ ਜੀ।
ਘਰ ਢੱਠੇ ਵਰਗੇ। ਤੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਾਂਗੇ ਤੇ ਵੀਰ ਨੋਟ ਜ਼ਰੂਰ ਕਰਿਓ ਇਹਨਾਂ ਵੀਰਾਂ ਦਾ ਵੀ ਜਿਹੜੇ ਇੰਨੀ ਮਿਹਨਤ ਕਰਕੇ ਆਪਾਂ ਨੂੰ ਲੈ ਕੇ ਵੀ ਚੱਲੇ ਆ। ਤੇ ਇਹਨਾਂ ਵੀਰਾਂ ਦਾ ਵੀ ਜ਼ਰੂਰ ਆਪਾਂ ਕੁਛ ਨਾ ਕੁਛ ਤੁਸੀਂ ਸੰਗਤਾਂ ਨੇ ਜਿਹੜਾ ਕਿਵੇਂ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਤੇ ਗਰੀਬਾਂ ਦੇ ਮੂੰਹ ਦੇ ਵਿੱਚ ਵੀ ਦੇਖੋ ਵੀਰ ਕਿੰਨੀ ਮਿਹਨਤ ਕਰ ਰਿਹਾ। ਤੇ ਵੀਰ ਦੱਸਣ ਡਿਆ ਸੀਗਾ ਵੀ ਇਹ ਸਾਥੋਂ ਮਤਲਬ ਇਹ ਦੁੱਧ ਦਾ ਕੰਮ ਕਰਦੇ ਆ ਵੀਰ ਹੋਣੀ ਵੀ ਲੈ ਕੇ ਜਾਂਦੇ ਆ ਤੇ ਇਹਨਾਂ ਤੋਂ ਪੈਸਾ ਵੀ ਕੋਈ ਨਹੀਂ ਲੈਂਦੇ, ਹਨਾ ਵੀਰੇ?
ਹਾਂਜੀ, ਹਾਂਜੀ।
ਤੇ ਇਹ ਇਹਨਾਂ ਦੀ ਸੇਵਾ ਵੀ ਮਹਾਰਾਜ ਜ਼ਰੂਰ ਸਫਲੀ ਕਰੇ ਜਿਹੜੇ ਇਹ ਵੀਰ ਸੇਵਾ ਕਰਦੇ ਨੇ, ਹੱਥੀਂ ਕਿਰਤ ਕਰਦੇ ਨੇ।